ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਇਸ YouTube channel ਤੇ। ਹਾਂਜੀ ਦੋਸਤੋ, ਇਹ ਵੀਡੀਓ ਕਲਿੱਪ ਕਲਿੱਪ ਨਵਾਂ ਪਿੰਡ ਦੇ ਕਬੱਡੀ ਕੱਪ ਦੀ ਹੈ, ਜਿੱਥੇ ਕਿ ਇਸ ਪੁਆਇੰਟ ਉੱਤੇ gopi frandipur ਦਾ ਰੌਲਾ ਪੈ ਗਿਆ ਸੀ। ਹਾਂਜੀ ਦੋਸਤੋ, gopi frandipur ਦਾ ਕਹਿਣਾ ਕਿ ਇਹ ਪੁਆਇੰਟ ਉਹਨਾਂ ਦੀ ਟੀਮ ਦਾ ਬਣਦਾ ਸੀ ਤੇ ਦੋਸਤੋ ਰੈਫਰੀ ਨੇ ਜਾਣਬੁੱਝ ਕੇ ਟੀਮ ਦੂਸਰੀ ਟੀਮ ਨੂੰ ਦਿੱਤਾ ਤੇ ਇਸੇ ਪੁਆਇੰਟ ਉੱਤੇ ਜਿੱਤ ਹਾਰ ਦੇ ਫੈਸਲੇ ਹੋਣੇ ਸੀ ਤੇ ਦੋਸਤੋ gopi frandipur ਦੀ ਟੀਮ ਹਾਰ ਗਈ। ਤੇ ਦੋਸਤੋ gopi frandipur ਨੇ ਆਪਣੇ ਬਲੌਗ ਵਿੱਚ ਵੀ ਲਾਈਵ ਇਸ ਪੁਆਇੰਟ ਬਾਰੇ ਆਪਣੀ ਜਾਣਕਾਰੀ ਦਿੱਤੀ ਤੇ ਦੋਸਤੋ gopi frandipur live ਹੋ ਕੇ ਕੀ ਬੋਲਿਆ ਇਸ ਪੁਆਇੰਟ ਬਾਰੇ ਤੁਸੀਂ ਵੀ ਸੁਣ ਸਕਦੇ ਹੋ। ਤੇ ਦੋਸਤੋ ਤੁਹਾਡਾ ਕੀ ਕਹਿਣਾ ਕਿ ਇਸ ਪੁਆਇੰਟ ਇਹ ਪੁਆਇੰਟ ਹੈ ਜਿਹੜਾ ਕਿਸ ਟੀਮ ਨੂੰ ਮਿਲਣਾ ਚਾਹੀਦਾ ਸੀ? ਤੁਸੀਂ ਵੀ ਦੇਖੋ ਇਹ ਵੀਡੀਓ ਕਲਿੱਪ ਕਿ gopi frandipur ਨਾਲ ਧੱਕਾ ਹੋਇਆ ਜਾਂ ਨਹੀਂ। ਗੋਪੀ ਦਾ ਕਹਿਣਾ ਕਿ ਮੇਰੇ ਨਾਲ ਧੱਕਾ ਕੀਤਾ ਗਿਆ। ਤੁਸੀਂ ਵੀ ਸੁਣੋ gopi frandipur ਕੀ ਕਹਿ ਰਿਹਾ ਇਸ ਪੁਆਇੰਟ ਬਾਰੇ।
ਸਾਡਾ ਸੁਰ ਸਿੰਘ ਪਲੱਸ ਨਵਾਂ ਪਿੰਡ ਟੀਮ ਖੇਡੀ ਤੇ ਵਧੀਆ ਪਲੇਅਰ ਸੀ ਦੋਵਾਂ ਟੀਮਾਂ ਦੇ ਵਿੱਚ, ਬੜਾ ਵਧੀਆ ਮੈਚ ਲੱਗਾ। ਐਂਡ ਤੇ ਇੱਕ ਨੰਬਰ ਤੇ ਜਿੱਦਾਂ ਲਾ ਲਓ ਕਿ ਹਾਰ ਜਿੱਤ ਹੀ ਉਸੇ ਨੰਬਰ ਤੇ, ਅੱਧੇ ਨੰਬਰ ਤੇ ਜੋ ਕਿਸੇ ਵੀ ਟੀਮ ਨੂੰ ਮਿਲਦਾ ਉਹ ਜਿੱਤਦੀ ਟੀਮ। ਮੱਲੀ ਸਾਹਿਬ ਲੱਗੇ ਰੈਫਰੀ ਕਰਨ ਤੇ ਬਾਕੀ ਜਿਹੜਾ ਨੰਬਰ ਹੁੰਦਾ ਉਹ ਸੋਚ ਸਮਝ ਕੇ ਦੇਣਾ ਚਾਹੀਦਾ ਕਿ ਕਿਹੜੀ ਟੀਮ ਨੂੰ ਦੇਣ ਲੱਗੇ ਆ। ਬਾਕੀ ਜਿੱਥੋਂ ਤੱਕ ਲੱਗਦਾ ਕਿ ਸਾਡੇ ਨਾਲ ਅੱਜ ਧੱਕਾ ਕੀਤਾ ਮੱਲੀ ਸਾਹਿਬ ਨੇ। ਬਾਕੀ ਇਹ ਨੰਬਰ ਵਿੱਚ ਪਾਵਾਂ, ਨੰਬਰ ਜਿਹੜੇ ਨੰਬਰ ਤੇ ਰੌਲਾ ਪਿਆ ਸੀ ਵਿੱਚ ਕਰਾਂਗੇ ਸੈਂਡ। ਬਾਕੀ ਸਾਨੂੰ ਦੱਸਿਓ ਕਿ ਜੇ ਅਸੀਂ ਗਲਤ ਆ ਤੇ ਅਸੀਂ ਚਲੋ ਮਾਫੀ ਮੰਗਾਂਗੇ ਕਿ ਅਸੀਂ ਗਲਤੀ ਕੀਤੀ ਆ, ਗਲਤ ਅਸੀਂ ਬਹਿਸਬਾਜ਼ੀ ਕੀਤੀ ਆ। ਬਾਕੀ ਬਾਬਾ ਜੀ ਨਾਲ ਹੋਈ ਗੱਲ ਸਾਡੀ, ਸੰਤ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ, ਮੈਂ ਉਹਨਾਂ ਨਾਲ ਬਾਬਾ ਜੀ ਨਾਲ ਗੱਲ ਕੀਤੀ ਵੀ ਬਾਬਾ ਜੀ ਚਲੋ ਜੇ ਤੁਸੀਂ ਮੱਲੀ ਸਾਹਿਬ ਨੇ ਜਿਤਾਈ ਆ ਟੀਮ ਦੂਜੀ ਟੀਮ ਤੇ ਕੋਈ ਚੱਕਰ ਨਹੀਂ, ਸਾਨੂੰ ਮਨਜ਼ੂਰ ਆ, ਪਰ ਅਸੀਂ ਫੈਸਲਾ ਮੰਗਦੇ ਆ ਕਿ ਰੈਫਰੀ ਨੂੰ ਫੈਸਲਾ ਸਹੀ ਕਰਨਾ ਚਾਹੀਦਾ, ਕਿਉਂਕਿ ਜਿਹੜਾ ਮੰਨ ਲਓ ਕਿ ਇੰਨਾ ਪਲੇਅਰ ਮਿਹਨਤ ਕਰਦਾ ਵਾ, ਮਿਹਨਤ ਕਰਕੇ ਅੱਗੇ ਆਉਂਦਾ ਪਲੇਅਰ, ਤੇ ਉਹ ਉਹਦਾ ਜਿਹੜਾ ਫੈਸਲਾ ਵਾ ਫੇਰ ਸਹੀ ਨਾ ਹੋਵੇ ਤੇ ਕਿਤੇ ਨਾ ਕਿਤੇ ਉਹ ਚੀਜ਼ ਦਾ ਦੁੱਖ ਲੱਗਦਾ। ਤੇ ਅਸੀਂ ਕਿਸੇ ਤੇ ਕਿੰਤੂ ਪਰਿੰਤੂ ਨਹੀਂ ਕਰਦੇ ਕਿ ਉਹਨਾਂ ਨੇ ਦੂਜੀ ਟੀਮ ਨੂੰ ਜਿਤਾਤਾ ਜਾਂ ਸਾਨੂੰ ਰਹਿਤਾ, ਪਰ ਨਹੀਂ, ਅਸੀਂ ਕਹਿੰਦੇ ਵੀ ਜਿਹੜੀ ਸੱਚਾਈ ਆ ਤੁਸੀਂ ਉਹ ਬੋਲ, ਉਹ ਸਹੀ ਦੁਨੀਆ ਦੇ ਸਾਹਮਣੇ ਲੈ ਕੇ ਆਓ।